ਜਿਹੜੇ ਫੈਨ ਫੋਲੋਇੰਗ ਹੈ ਉਹਨਾਂ ਦੀ, ਉਹਨਾਂ ਨੂੰ ਪਤਾ ਲੱਗ ਰਿਹਾ ਹੈ। ਇੱਥੇ ਹੁਣ ਇਕੱਠ ਜਿਹੜਾ ਹੈ ਉਹ ਹੋਣਾ ਸ਼ੁਰੂ ਹੋ ਚੁੱਕਿਆ। ਉਹਨਾਂ ਦੇ ਜਿਹੜੇ ਸਾਥੀ ਨੇ, ਉਹਨਾਂ ਦੇ ਜਿਹੜੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਜਿਹੜੇ ਲੋਕ ਨੇ, ਉਹ ਵੀ ਹੁਣ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਕਹਿ ਕਹਿ ਸਕਦੇ ਹਾਂ ਕਿ ਅ, ਪਰਮਿੰਦਰ, ਬਹੁਤ ਹੀ ਮੰਦਭਾਗੀ ਖਬਰ ਜਿਹੜੀ ਹੈ ਹੁਣ ਸਵੇਰੇ ਸਵੇਰੇ
ਨੇ ਫੋਰਟਿਸ ਹਸਪੀਟਲ ਦੀ ਤਸਵੀਰ ਹੈ, ਤਸਵੀਰ ਦੱਸੀ
ਹੋਈ ਹੈ, ਦੇਹਾਂਤ ਹੋਇਆ ਉਹਨਾਂ ਦਾ। ਲਗਾਤਾਰ ਪੰਜਾਬੀ ਕਲਾਕਾਰ ਦੇ ਵਿੱਚ ਕਿ ਜਿਹੜੇ ਜਸਵੀਰ ਜੱਸੀ ਨੇ, ਉਹ ਇਸ ਜਗ੍ਹਾ ਦੇ ਉੱਪਰ ਪਹੁੰਚ ਚੁੱਕੇ ਨੇ, ਪਰਿਵਾਰ ਕੋਲ ਆਏ ਨੇ ਕਿਉਂਕਿ ਪਰਿਵਾਰ
ਇੱਕ ਜਗ੍ਹਾ ਤੇ
ਅਫਸੋਸਨਾਕ ਸੜਕ ਹਾਦਸੇ ਦੇ ਵਿੱਚ ਪੰਜਾਬ ਦਾ ਜਿਹੜਾ ਪੰਜਾਬ ਦਾ ਮਾਣ, ਜਿਹੜੇ ਸਿਰਫ ਗਾਇਕ ਔਰ ਐਕਟਰ ਹੀ ਨਹੀਂ ਸੀਗੇ, ਸਗੋਂ ਜਿਹੜੇ ਪੰਜਾਬੀਅਤ ਨੂੰ, ਪੰਜਾਬ ਦੀਆਂ ਸਮੱਸਿਆਵਾਂ ਨੂੰ, ਪੰਜਾਬ ਦੇ ਮੁੱਦਿਆਂ ਨੂੰ ਆਪਣੇ ਗੀਤਾਂ ਦੇ ਰਾਹੀਂ ਵੀ, ਆਪਣੀਆਂ ਫਿਲਮਾਂ ਦੇ ਰਾਹੀਂ ਵੀ ਬਹੁਤ ਅ, ਅ, ਨਿਵੇਕਲੇ ਢੰਗ ਦੇ ਨਾਲ, ਬਹੁਤ ਸਹੀ ਢੰਗ ਦੇ ਨਾਲ ਸਾਰੀ ਦੁਨੀਆ ਅੱਗੇ ਰੱਖਦੇ ਸੀਗੇ। ਉਹਨਾਂ ਦਾ ਜਿਹੜਾ ਜਾਣਾ, ਉਹਨਾਂ ਦਾ ਘਾਟਾ ਸਾਰੇ ਪੰਜਾਬ ਨੂੰ ਬਹੁਤ ਵੱਡਾ ਘਾਟਾ ਹੈ ਔਰ ਸਾਰੇ ਪੰਜਾਬ ਨੂੰ, ਪੰਜਾਬ ਦੇ ਬੱਚੇ ਬੱਚੇ ਨੂੰ ਅ, ਉਹਨਾਂ ਦਾ ਉਹਨਾਂ ਦੇ ਵਿਛੋੜੇ ਦਾ ਬਹੁਤ ਵੱਡਾ ਦੁੱਖ ਹੈ। ਔਰ ਜਿਸ ਦਿਨ ਤੋਂ ਉਹਨਾਂ ਦਾ ਹਾਦਸਾ ਹੋਇਆ ਸੀਗਾ, ਉਸ ਦਿਨ ਤੋਂ ਅੱਜ ਤੱਕ ਸਾਰਾ ਪੰਜਾਬ ਉਹਨਾਂ ਦੇ ਲਈ ਅਰਦਾਸਾਂ ਕਰ ਰਿਹਾ ਸੀ।
ਸਮਾਂ ਚੱਲ ਰਿਹਾ ਹੈ। ਪਹਿਲਾਂ ਭੱਲਾ ਸਾਹਿਬ ਦਾ ਇਸ ਤਰ੍ਹਾਂ ਅਕਸਮਾਤ ਨਿਧਨ ਹੋ ਗਿਆ ਜੀ, ਫਿਰ ਚਰਨਜੀਤ ਅਹੂਜਾ ਜੀ ਦਾ ਹੋ ਗਿਆ। ਹੁਣ ਇਹ ਸਾਡਾ ਯੰਗ ਬੱਚਾ, ਇੰਨਾ ਸੋਹਣਾ ਸੁਨੱਖਾ ਸਿੰਗਰ ਵੀ ਤੇ ਐਕਟਰ ਵੀ, ਬਹੁਤ ਘਾਟਾ ਪਿਆ ਹੈ। ਔਰ ਇਸ ਵੇਲੇ ਮੈਂ ਮੀਡੀਆ ਨੂੰ ਵੀ ਇਹ ਕਹਾਂਗਾ ਕਿ ਥੋੜੀ ਜਿਹੀ ਸੰਵੇਦਨਸ਼ੀਲਤਾ ਦਿਖਾਣ, ਬਜਾਏ ਇਹਦੇ ਕਿ ਇਸ ਤਰ੍ਹਾਂ ਸਾਨੂੰ ਛੇੜ ਕੇ, ਸਾਡੇ ਹੰਝੂ ਦੇਖ ਕੇ ਤੁਸੀਂ ਅਹ, ਮਤਲਬ ਪਬਲਿਕ ਤੇ ਆਪਣੇ ਵਿਊਜ਼ ਵਗੈਰਾ ਵਧਾਓ। ਇਹ ਤੋਂ ਜ਼ਿਆਦਾ ਅੱਛਾ ਇਹ ਹੈ ਕਿ ਅਸੀਂ ਸਾਰੇ ਇਸ ਤਰ੍ਹਾਂ ਸੋਚੀਏ ਕਿ ਸਾਡਾ ਆਪਣਾ ਛੋਟਾ ਭਰਾ, ਇੱਕ ਛੋਟਾ ਨੌਜਵਾਨ ਬੱਚਾ ਚਲਾ ਗਿਆ ਹੈ, ਉਹਦਾ ਅਫਸੋਸ ਹੈ। ਉਹਨਾਂ ਦੇ ਘਰ ਵਾਲਿਆਂ ਬਾਰੇ ਸੋਚੋ, ਉਹਨਾਂ ਦੀ ਵਾਈਫ ਜਿਹੜੀ ਹਲੇ ਕਿੰਨੀ ਯੰਗ ਉਹਨਾਂ ਦੀ ਮਦਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ, ਅਹ ਮਤਲਬ ਜਿਹਨੂੰ ਅਸੀਂ ਕਦੇ ਵੀ ਘਾਟੇ ਨੂੰ ਪੂਰਾ ਨਹੀਂ ਕਰ ਸਕਦੇ। ਇਹ ਉਹੋ ਜਿਹਾ ਸਮਾਂ ਹੈ। ਇਸ ਵੇਲੇ ਅਸੀਂ ਲੋਕ ਤਾਂ ਬਹੁਤ ਕੋਸ਼ਿਸ਼ ਕਰ ਰਹੇ ਸੀਗੇ, ਪਰਮਾਤਮਾ ਅੱਗੇ ਅਰਦਾਸਾਂ ਕਰ ਰਹੇ ਸੀਗੇ, ਸ਼ਾਇਦ ਸਾਡੀ ਅਰਦਾਸਾਂ ਕਬੂਲ ਨਹੀਂ ਹੋਈਆਂ, ਹੁਣ ਉਹਦੇ ਕੋਲ ਸਾਡੇ ਵਿੱਚ ਕੋਈ ਕਮੀ ਰਹਿ ਗਈ ਹੈ। ਮੈਂ ਚਾਹਾਂਗਾ ਕਿ ਹੁਣ ਇੱਕ ਮੁੜ ਕੇ ਅਸੀਂ ਫੇਰ ਅਰਦਾਸ ਕਰਦੇ ਹਾਂ ਕਿ ਮਹਾਰਾਜ ਤੁਸੀਂ ਇਹਦੀ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇਣਾ।
ਠੀਕ ਹੈ।
ਸਮਝ ਨਹੀਂ ਆ ਰਿਹਾ ਕੀ ਕਹੀਏ ਕੀ ਨਹੀਂ, ਪਰ ਸਾਨੂੰ ਦੁੱਖ ਹੁੰਦਾ ਹੈ ਕਿ ਅ- ਅਵਾਰਾ ਪਸ਼ੂਆਂ ਨੇ ਨਾ ਪੰਜਾਬ ਦੀਆਂ ਖੁਸ਼ੀਆਂ ਬਰਬਾਦ ਕਰਤੀਆਂ।
ਹੂੰ ਹੂੰ ਇਹ ਤੁਸੀਂ ਪਹਿਲਾਂ ਵੀ ਗੱਲ ਕਹੀ ਸੀ ਕਿ ਇੱਕ ਇਹਦਾ ਹੱਲ ਹੋਣਾ ਚਾਹੀਦਾ।
ਭਾਈ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ, ਦੇਖੋ ਅੱਜ ਪੂ- ਪੂਰੇ ਪੰਜਾਬ ਦੀ ਖੁਸ਼ੀਆਂ ਨੂੰ ਹੈ ਨਾ ਜਿਹੜਾ ਗ੍ਰਹਿਣ ਲੱਗਿਆ ਏ, ਇਹ ਹੋਇਆ ਕਾਹਦੇ ਕਰਕੇ?
ਹੂੰ ਨੀਚੇ। ਹੂੰ
ਅਵਾਰਾ ਪਸ਼ੂਆਂ ਕਰਕੇ ਹੋਇਆ। ਮੈਂ ਸਾਰੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਔਰ ਸਾਰਿਆਂ ਨੂੰ, ਪ੍ਰਸ਼ਾਸਨ ਨੂੰ, ਤੁਹਾਨੂੰ ਸਾਰਿਆਂ ਨੂੰ, ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼ ਜੇ ਹੁਣ ਨਾ ਜਾਗੇ ਆਪਾਂ ਕਦੋਂ ਜਾਗਾਂਗੇ, ਹਨਾ?
ਬਸ ਚੱਲ ਰਿਹਾ, ਚੱਲ ਰਿਹਾ। ਬਿਲਕੁਲ
ਇੱਕ ਪੰਜ ਉਹਨਾਂ ਪਰਿਵਾਰਾਂ ਬਾਰੇ ਸੋਚ ਕੇ ਦੇਖੋ, ਬੱਚਿਆਂ ਬਾਰੇ, ਮਾਤਾ ਜੀ ਬਾਰੇ।
ਬਿਲਕੁਲ। ਹੂੰ
ਪੂਰਾ ਪੰਜਾਬ ਅੱਜ ਰੋ ਰਿਹਾ ਹੈ ਤੇ ਕਾਹਦੇ ਕਰਕੇ?
ਹੂੰ
ਅਵਾਰਾ ਪਸ਼ੂਆਂ ਕਰਕੇ।
ਬਿਲਕੁਲ।
ਇਸ ਕਰਕੇ ਮਨ ਬੜਾ ਅੱਜ ਦੁਖੀ ਹੈ ਤੇ ਪਲੀਜ਼ ਤੁਹਾਨੂੰ ਵੀ ਮੈਂ ਰਿਕੁਐਸਟ ਕਰਦਾ, ਇਹ ਇਹ ਹੁਣ ਇਹਨੂੰ ਮੁੱਦਾ ਬਣਾ ਕੇ ਨਾ ਆਪਾਂ ਜ਼ਰੂਰ ਇਹਦਾ ਹੱਲ ਕਰਵਾਈਏ ਤਾਂ ਕਿ ਕਿਸੇ ਹੋਰ ਘਰ ਦੀਆਂ ਖੁਸ਼ੀਆਂ ਬਰਬਾਦ ਨਾ ਹੋਣ।
ਰੇਸ਼ਮ, ਤੁਸੀਂ ਤਾਂ ਡੇਲੀ ਆਉਂਦੇ ਸੀਗੇ, ਤੁਸੀਂ ਡੇਲੀ ਮਿਲਦੇ ਸੀਗੇ, ਕਰੀਬ ਦੋ ਹਫ਼ਤੇ ਹੋ ਗਏ ਭਾਜੀ ਨੂੰ ਇੱਥੇ ਐਡਮਿਟ ਹੋਏ ਨੂੰ। ਕੁਝ ਸਿਹਤ ਸੁਧਾਰ ਵੀ ਹੋਇਆ ਸੀਗਾ ਵਿੱਚ, ਜੇ ਅਸੀਂ ਗੱਲ ਕਰੀਏ?
ਹਾਂਜੀ, ਸਟਾਰਟਿੰਗ 'ਚ ਇੰਪਰੂਵਮੈਂਟ ਸੀਗੀ ਔਰ ਸਾਨੂੰ ਲੱਗਿਆ ਵੀ ਸੀਗਾ ਵੀ ਸ਼ਾਇਦ ਸੱਚੇ ਪਾਤਸ਼ਾਹ ਅਰਦਾਸਾਂ ਸੁਣ ਲਵੇਗਾ, ਪਰ ਅੱਜ ਬ- ਅਰਦਾਸਾਂ ਵੀ ਕੰਮ ਨਹੀਂ ਆਈਆਂ ਤੇ ਮੌਤ ਜਿੱਤ ਗਈ ਹੈ, ਭਰਾ ਸਾਡਾ ਹਾਰ ਗਿਆ।
ਹੂੰ ਹੂੰ
ਤੇ ਬੜਾ ਹੁਣ ਵੀ ਮੈਂ ਹਸਪੀਟਲ ਆ ਰਿਹਾ ਸੀਗਾ ਤੇ ਹਜ਼ਾਰਾਂ ਆਵਾਰਾ ਪਸ਼ੂ ਆਪਣਾ ਸਾਡੇ ਮੂਹਰੇ ਆਏ ਆ, ਹੁਣ ਵੀ ਆਏ ਆ, ਮੈਂ ਦੇਖ ਰਿਹਾ ਸੀਗਾ ਤੇ ਇਹਦਾ ਹੱਲ ਹੋਣਾ ਚਾਹੀਦਾ ਭਾਈ।
ਹੂੰ ਇਹ ਬਹੁਤ ਬੜਾ ਮੁੱਦਾ ਹੈ, ਬਿਲਕੁਲ। ਹੂੰ ਠੀਕ ਹੈ।
ਜਿਹੜੀ ਜਵਾਨ ਬੱਚੀ ਦਾ ਸੁਹਾਗ ਚਲਾ ਜਾਵੇ, ਇੱਕ ਪੰਜਾਬ ਦਾ ਲਾਡਲਾ ਪੁੱਤਰ ਚਲਾ ਜਾਵੇ, ਜਿਹੜਾ ਇੱਕ ਐਡਾ ਵਧੀਆ ਗਾਇਕ, ਸੱਭਿਆਚਾਰਕ ਗਾਇਕ, ਦੁਨੀਆ ਭਰ 'ਚ ਜਿੰਨੀਆਂ ਅਰਦਾਸਾਂ ਜਵੰਦੇ ਲਈ ਹੋਈਆਂ ਸ਼ਾਇਦ ਹੀ ਕਿਸੇ ਲਈ ਹੋਈਆਂ ਹੋਣ, ਇਸ ਲਈ ਕਿ ਉਹ ਜੜ੍ਹਾਂ ਨਾਲ ਜੁੜਿਆ ਸੀ। ਉਹਨੇ ਜੋ ਵੀ ਗਾਇਆ, ਧੀਆਂ ਦੇ ਗੀਤ ਗਾਏ, ਉਹਨੇ ਹਰ ਮੁੱਦੇ ਨੂੰ ਟੱਚ ਕੀਤਾ। ਸੋ ਸ਼ੁਕਰਗੁਜ਼ਾਰ ਹਾਂ, ਪਰ ਨਾਲ ਦੀ ਨਾਲ ਹੀ ਮੈਂ ਸਰਕਾਰਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਜਿਹੜੇ ਅਵਾਰਾ ਡੰਗਰ ਨੇ, ਸਾਥੋਂ ਕਾਉ ਟੈਕਸ ਲਿਆ ਜਾਂਦਾ ਹੈ, ਪਰ ਉਹਦਾ ਕੀ ਫਾਇਦਾ ਜਦੋਂ ਸਾਡੇ ਬੱਚੇ ਹੀ ਮਰ ਰਹੇ ਨੇ। ਔਰ ਕਿੰਨੀਆਂ ਹੋਰ, ਇਹ ਤਾਂ ਚਲੋ ਸੈਲੀਬ੍ਰਿਟੀ ਸੀ ਜਵੰਦਾ, ਇਹਦਾ ਪਤਾ ਲੱਗ ਗਿਆ, ਪਤਾ ਨਹੀਂ ਕਿੰਨੀਆਂ ਕੁ ਮੌਤਾਂ ਅਵਾਰਾ ਡੰਗਰਾਂ ਕਰਕੇ ਹੁੰਦੀਆਂ। ਸੋ ਤੁਸੀਂ ਮੀਡੀਆ ਵਾਲੇ ਵੀ ਹੰਬਲਾ ਮਾਰੋ ਕਿ ਇਹ ਤਾਂ ਕੋਈ ਸਖਤ ਤੋਂ ਸਖਤ ਕਾਨੂੰਨ ਬਣਨੇ ਚਾਹੀਦੇ, ਕਿਉਂਕਿ ਅਵਾਰਾ ਡੰਗਰਾਂ ਕਰਕੇ ਅੱਜ ਇਹ ਜਿਹੜਾ ਹਾਦਸਾ ਉਹ ਵਾਪਰਿਆ।
ਮੈਡਮ, ਕਿੰਨੇ ਵਜੇ ਲੈ ਜਾਣਗੇ ਘਰੇ ਇਕੱਤਰ ਚ?
ਆ ਦੋ ਕੁ ਘੰਟੇ ਬਾਅਦ ਘਰ ਜੀ ਇੱਥੇ, ਤੇ ਕੱਲ੍ਹ ਨੂੰ ਸੰਸਕਾਰ ਹੋਊਗਾ ਜੀ।
ਅੱਛਾ ਜੀ। ਇਕੱਤਰ ਕਿਹੜਾ ਨੰਬਰ ਹੈ? ਇਕੱਤਰ ਇਕੱਤਰ ਚ ਕਿਹੜਾ ਨੰਬਰ ਹੈਗਾ?
ਉਹਦਾ ਪਿੰਡ ਆ ਜੀ ਜਗਰਾਵਾਂ, ਇਕਹੱਤਰ ਚ ਇਕਾਨਵੇਂ number।
Thank you, thank you.
ਘਾਟਾ ਪੂਰੇ ਫਿਲਮ ਇੰਡਸਟਰੀ ਨੂੰ, ਪੰਜਾਬ ਨੂੰ, ਸਾਨੂੰ ਸਾਰਿਆਂ ਨੂੰ, ਦੇ ਬੱਚਿਆਂ ਨੂੰ, ਜਿਹੜੇ ਛੋਟੇ ਛੋਟੇ ਬੱਚੇ ਹੈ ਜਿਨ੍ਹਾਂ ਨਾਲ ਬਹੁਤ ਲਗਾਵ ਸੀ ਉਹਨਾਂ ਦਾ ਵਾਈਫ ਨਾਲ। ਤੇ ਸਹੀ ਮਿਹਨਤ ਘਾਟੇ ਤਾਂ ਪੂਰੇ ਹੋ ਜਾਂਦੇ, ਪਰ ਬੱਚਿਆਂ ਨੂੰ ਜਾਂ ਪਰਿਵਾਰ ਨੂੰ ਕਦੇ ਘਾਟਾ ਨਹੀਂ ਪੂਰਾ ਹੋ ਸਕਦਾ। ਤੇ ਬਹੁਤ ਵੱਡਾ ਘਾਟਾ ਤੇ ਪੂਰਾ ਪੰਜਾਬ ਅੱਜ ਰੋਸ 'ਚ।
ਬਹੁਤ ਜ਼ਿਆਦਾ ਮਤਲਬ ਲੋਕਾਂ ਨੂੰ ਦੁੱਖ ਹੈ ਤੇ ਬਹੁਤ ਵੱਡੀ।
ਤੁਹਾਡੀ ਕਦੇ ਮੁਲਾਕਾਤ ਹੋਈ ਸੀ?
ਬਹੁਤ ਵਾਰੀ ਮੁਲਾਕਾਤ, ਘੱਟੋ ਘੱਟ ਵੀਹ ਤੇ ਪੱਚੀ ਵਾਰੀ ਮੁਲਾਕਾਤ ਹੋਈ ਤੇ ਡੇਢ ਮਹੀਨਾ ਪਹਿਲਾਂ ਵੀ ਉਹਨਾਂ ਦੀ ਮ- ਮ- ਮੁਲਾਕਾਤ ਹੋਈ ਸੀਗੀ, ਕਿਉਂਕਿ ਉਹਦੇ ਜਦੋਂ ਬੱਚੇ ਦੀ ਐਡਮਿਸ਼ਨ ਸੀ, ਅਸੀਂ ਇਕੱਠੇ ਅ, ਜਦੋਂ ਅ, ਕਰਾਉਣੀ ਸੀ, ਉਦੋਂ ਵੀ ਦੋ ਤਿੰਨ ਵਾਰੀ ਮੁਲਾਕਾਤ ਹੋਈ। ਮੇਰੇ ਹਲਕੇ 'ਚ ਜੋ ਜਦੋਂ ਸ਼ੂਟਿੰਗ ਕਰਨ ਆਉਣਾ, ਫਿਲਮ ਦਾ ਕੋਈ ਫਿਲਮ ਦੀ ਸ਼ੂਟਿੰਗ ਆਉਣੀ, ਗਾਣੇ ਦੀ ਸ਼ੂਟਿੰਗ ਕਰਨ ਆਉਣੀ, ਤਾਂ ਉਹਨਾਂ ਨੇ ਮੇਰੇ ਨਾਲ ਮਿਲਣਾ ਤੇ ਵਧੀਆ ਗੱਲਾਂ ਬਾਤਾਂ ਕਰਨੀਆਂ, ਹਮੇਸ਼ਾ ਹੀ ਪੰਜਾਬ ਨੂੰ ਉੱਪਰ ਚੱਕਣ ਦੀਆਂ ਗੱਲਾਂ ਕਰਨੀਆਂ ਵੀ ਪੰਜਾਬ ਨੂੰ ਆਪਾਂ ਕਿਵੇਂ ਬਚਾ ਸਕਦੇ ਹਾਂ ਤੇ ਪੰਜਾਬ ਨੂੰ ਚੰਗ ਪੰਜਾਬ ਨੂੰ ਕਿਵੇਂ ਆਪਾਂ ਚੰਗੀ ਸੇਧ ਦੇ ਸਕਦੇ ਹਾਂ। ਉਵੇਂ ਦਾ ਨੌਜਵਾਨ ਸੀਗਾ।
ਜੀ ਜੀਪੀ ਸਾਹਿਬ, ਕਿੱਦਾਂ ਦੇਖੀ ਅੱਜ ਦੇ ਇਸ ਇਕੱਠ?